ਗੁਰਮੁਖ ਪਿਆਰਿਓ, ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਜਿਨ੍ਹਾਂ ਨੇ ਬਹੁਤ ਭਜਨ ਬੰਦਗੀ ਕੀਤੀ, ਨਾਮ ਦੀ ਕਮਾਈ ਕੀਤੀ, ਤੇ ਜਦੋਂ ਕੋਈ ਸਾਧੂ ਬੰਦਗੀ ਕਰਦਾ ਉਹਨੂੰ ਆਉਣ ਵਾਲੇ ਸਮੇਂ ਬਾਰੇ ਵੀ ਪਤਾ ਲੱਗ ਜਾਂਦਾ। ਮਹਾਂਪੁਰਖਾਂ ਨੇ ਕੁਝ ਭਵਿੱਖ ਬਚਨ ਕੀਤੇ ਸੀ। ਉੱਨੀ ਸੌ ਪਝੱਤਰ ਦੀ ਇਹ ਗੱਲ ਆ, ਜਦੋਂ ਛੇ ਸੱਤ ਪ੍ਰੇਮੀ ਚੱਲ ਕੇ ਬਾਬਾ ਜੀ ਦੇ ਪਾਸ ਆਏ ਤੇ ਬਾਬਾ ਜੀ ਨੇ ਆਖਿਆ ਸੀ, ਭਾਈ ਹੋਰ ਗੱਲਾਂ ਕਰਨ ਨਾਲੋਂ ਤਾਂ ਆਓ ਰਲ ਮਿਲ ਕੇ ਸਭ ਤੋਂ ਪਹਿਲਾਂ ਨਾਮ ਜਪੀਏ। ਦਸ ਪੰਦਰਾਂ ਮਿੰਟ ਉਹਨਾਂ ਨੇ ਵਾਹਿਗੁਰੂ ਦਾ ਸਿਮਰਨ ਕੀਤਾ ਸੰਗਤ ਰੂਪ ਦੇ ਵਿੱਚ। ਫਿਰ ਬਾਬਾ ਜੀ ਤੋਂ ਕਿਸੇ ਪ੍ਰੇਮੀ ਨੇ ਪੁੱਛਿਆ ਸੀ, ਬਾਬਾ ਜੀ ਆਉਣ ਵਾਲੇ ਸਮੇਂ ਬਾਰੇ ਕੁਝ ਸਾਨੂੰ ਦੱਸੋ। ਕਿਰਪਾ ਦੇ ਘਰ ਵਿੱਚ ਆਏ ਮਹਾਂਪੁਰਖ ਕਹਿਣ ਲੱਗੇ, ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਕੁਝ ਸਮਾਂ ਹੋਵੇਗਾ ਜਦੋਂ ਕੋਈ ਇਨਸਾਨ ਘਰ ਦਾ ਇੱਕ ਜੀ ਘਰੋਂ ਬਾਹਰ ਚਲਿਆ ਜਾਵੇਗਾ, ਸਾਰੇ ਚਿੰਤਾ ਵਿੱਚ ਪੈ ਜਾਇਆ ਕਰਨਗੇ। ਇਹੋ ਜਿਹਾ ਸਮਾਂ ਆਉਣ ਵਾਲਾ ਕਿ ਉਹ ਘਰੇ ਵਾਪਸ ਆਊਗਾ ਕਿ ਨਹੀਂ। ਜਦੋਂ ਕੋਈ ਘਰ ਤੋਂ ਬਾਹਰ ਜਾਵੇਗਾ, ਹੁਣ ਆਪਾਂ ਉਡੀਕਦੇ ਹਾਂ, ਆਪਾਂ ਨੂੰ ਇਹ ਆਸ ਵੀ ਹੁੰਦੀ ਹੈ ਕਿ ਘਰੋਂ ਗਿਆ ਜੀ ਆਵੇਗਾ, ਪਰ ਮਹਾਂਪੁਰਖ ਕਹਿੰਦੇ ਇਹੋ ਜਿਹਾ ਸਮਾਂ ਆਉਣ ਵਾਲਾ, ਯਾਦ ਰੱਖਿਓ, ਕੋਈ ਘਰੋਂ ਜਾਵੇਗਾ ਚਿੰਤਾ ਇੰਨੀ ਬਣ ਜਾਵੇਗੀ ਕਿ ਮੁੜ ਕੇ ਨਹੀਂ ਆਵੇਗਾ, ਆਵੇਗਾ ਵੀ ਕਿ ਨਹੀਂ। ਇਹ ਸਵਾਲ, ਇਹ ਪ੍ਰਸ਼ਨ ਬੰਦੇ ਦੇ ਮਨ ਦੇ ਅੰਦਰ ਪੈਦਾ ਹੋਇਆ ਕਰਨਗੇ। ਫਿਰ ਉਹਨਾਂ ਨੇ ਹੋਰ ਵੀ ਬੜਾ ਕੁਝ ਦੱਸਿਆ। ਕਹਿੰਦੇ ਕਿ ਤੁਹਾਡੇ ਘਰ ਵਿੱਚ ਜਦੋਂ ਤੁਸੀਂ ਪ੍ਰਸ਼ਾਦਾ ਛਕ ਰਹੇ ਹੋਵੋਗੇ, ਇਹੋ ਜਿਹੇ ਲੋਕ ਹੋਣਗੇ ਜਿਹੜੇ ਹੱਥੋਂ ਰੋਟੀ ਖੋਹ ਕੇ ਲੈ ਜਾਇਆ ਕਰਨਗੇ ਤੇ ਤੁਸੀਂ ਉਹਨਾਂ ਨੂੰ ਰੋਕ ਨਹੀਂ ਪਾਵੋਗੇ, ਲੋਕ ਉਹਨਾਂ ਨੂੰ ਰੋਕ ਨਹੀਂ ਪਾਉਣਗੇ। ਇਹੋ ਜਿਹੇ ਉਹ ਲੋਕ ਹੋਣਗੇ, ਤੁਹਾਡੇ ਹੱਥ ਵਿੱਚੋਂ ਆਪਾਂ ਕਹਿੰਦੇ ਹਾਂ ਰੋਟੀ ਖੋਹ ਕੇ ਭੱਜ ਜਾਣਾ, ਇਸ ਤਰ੍ਹਾਂ ਦੇ ਪਾਪੀ ਪੁਰਸ਼ ਹੋਣਗੇ। ਕੋਈ ਸਰਕਾਰੇ ਦਰਬਾਰੇ ਸੁਣਵਾਈ ਨਹੀਂ ਹੋਵੇਗੀ। ਨਹੀਂ ਬੰਦੇ ਨੂੰ ਹੁੰਦਾ ਮੇਰੀ ਸੁਣੀ ਨਹੀਂ ਜਾਂਦੀ, ਮੇਰੇ ਨਾਲ ਧੱਕਾ ਹੋਇਆ, ਸਰਕਾਰ ਕੋਲ ਜਾ ਕੇ, ਕਾਨੂੰਨ ਕੋਲ ਜਾ ਕੇ ਅਪੀਲ ਕਰੀਏ। ਮਹਾਂਪੁਰਖ ਰਾਮਪੁਰ ਖੇੜੇ ਵਾਲੇ ਕਹਿੰਦੇ ਭਾਈ ਕੋਈ ਨਹੀਂ ਮੰਨੇਗਾ, ਕੋਈ ਕਿਤੇ ਸੁਣਵਾਈ ਨਹੀਂ ਹੋਵੇਗੀ ਤੇ ਬੰਦਾ ਰੋਕ ਵੀ ਨਹੀਂ ਸਕੇਗਾ ਉਹਨਾਂ ਨੂੰ। ਇਹੋ ਜਿਹੇ ਪਾਪੀ ਹੋ ਜਾਣਗੇ ਲੋਕ ਜਿਹੜੇ ਆ, ਪਾਪ ਇੰਨੇ ਕਰਨਗੇ। ਫਿਰ ਉਹਨਾਂ ਨੇ ਇੱਕ ਹੋਰ ਗੱਲ ਦੱਸੀ ਸੀ, ਤੀਜੀ ਗੱਲ ਜਿਹੜੀ, ਕਹਿੰਦੇ ਦੇਖੋ ਕਈ ਵਾਰੀ ਪ੍ਰਸ਼ਾਦਾ ਛਕਣ ਸਮੇਂ ਡਰ ਬਣਿਆ ਰਹੇਗਾ। ਘਰ ਵਿੱਚ ਜਦੋਂ ਆਪਾਂ ਪ੍ਰਸ਼ਾਦਾ ਛਕਦੇ ਹਾਂ, ਹੁਣ ਕੋਈ ਡਰ ਨਹੀਂ ਹੁੰਦਾ ਕਿਸੇ ਨੂੰ, ਪਰ ਸਮਾਂ ਇਹੋ ਜਿਹਾ ਆਵੇਗਾ ਕਿ ਦੇਖੋ ਪ੍ਰਸ਼ਾਦਾ ਛਕਣ ਸਮੇਂ ਡਰ ਹੀ ਲੱਗਦਾ ਰਹੇਗਾ ਵੀ ਕੋਈ ਆ ਕੇ ਕਿਤੇ ਖੋਹ ਨਾ ਲਵੇ, ਕੋਈ ਆ ਕੇ ਕਿਤੇ ਨਾ ਹੋਵੇ, ਮਾਰ ਕੁਟਾਈ ਨਾ ਕਰ ਦੇਵੇ ਸਾਡੀ। ਲੋਕ ਡਰ ਡਰ ਕੇ ਭੋਜਨ ਦੀ ਬੁਰਕੀ ਮੂੰਹ 'ਚ ਪਾਇਆ ਕਰਨਗੇ। ਆਉਣ ਵਾਲਾ ਸਮਾਂ ਬਹੁਤ ਮਾੜਾ ਹੈ। ਚੌਥੀ ਗੱਲ ਜਿਹੜੀ ਮਹਾਂਪੁਰਖਾਂ ਨੇ ਦੱਸੀ ਸੀ, ਕਹਿੰਦੇ ਸਮੇਂ ਦੇ ਮੁਤਾਬਕ ਇਸਤਰੀ ਜਿਹੜੀ ਹੋਵੇਗੀ ਉਹ ਦੂਜੇ ਦੇ ਹੱਥਾਂ ਵਿੱਚ ਹੋਵੇਗੀ, ਵਿਆਹੀ ਕਿਸੇ ਨਾਲ ਜਾਵੇਗੀ ਪਰ ਉਹਨੂੰ ਚਲਾਵੇਗਾ ਕੋਈ।
ਸਾਧ ਸੰਗਤ ਜੀ, ਇਤਨਾ ਭਿਆਨਕ ਸਮਾਂ ਆਉਣ ਵਾਲਾ ਉਹਨਾਂ ਨੇ ਮਹਾਂਪੁਰਖਾਂ ਨੇ ਦੱਸਿਆ। ਫਿਰ ਅੱਖਾਂ ਵੀ ਮਹਾਂਪੁਰਖਾਂ ਨੇ ਬੰਦ ਕਰ ਲਈਆਂ। ਪੰਜਵੀਂ ਗੱਲ ਜਿਹੜੀ ਕਹਿੰਦੇ, ਜਦੋਂ ਅੱਖਾਂ ਬੰਦ ਕਰਦੇ ਹਾਂ, ਆਉਣ ਵਾਲੇ ਸਮੇਂ ਬਾਰੇ ਸੋਚਦੇ ਹਾਂ, ਧਰਤੀ ਖੂਨ ਨਾਲ ਰੰਗੀ ਨਜ਼ਰ ਆਉਂਦੀ ਆ। ਇਹ ਜੋ ਧਰਤੀ ਦਾ ਰੰਗ ਹੈ ਪੂਰਾ ਲਾਲ ਹੀ ਹੋਇਆ ਪਿਆ। ਸਾਧ ਸੰਗਤ ਜੀ, ਮਹਾਂਪੁਰਖ ਕਹਿੰਦੇ ਇਤਨਾ ਖੂਨ ਡੁੱਲਿਆ ਨਜ਼ਰ ਆਉਂਦਾ, ਇਤਨਾ ਖੂਨ ਖਰਾਬਾ ਹੋਵੇਗਾ ਕਿ ਖੂਨ ਹੀ ਖੂਨ ਚਾਰੇ ਪਾਸੇ ਡੁੱਲਿਆ ਹੋਵੇਗਾ, ਜਿਵੇਂ ਕਿ ਚਿੱਕੜ ਬਣ ਜਾਂਦਾ ਮੀਂਹ ਪਏ ਤੋਂ, ਇੱਦਾਂ ਦਾ ਕੁਝ ਹਾਲ ਹੋਣਾ ਹੈ। ਕਹਿੰਦੇ ਸਰਕਾਰੇ ਦਰਬਾਰੇ ਕੋਈ ਬੰਦੇ ਦੀ ਸੁਣਵਾਈ ਨਹੀਂ ਹੋਣੀ, ਕਾਨੂੰਨ ਦੀਆਂ ਧੱਜੀਆਂ ਉਡਾ ਦੇਣਗੇ ਲੋਕ, ਇਹੋ ਜਿਹਾ ਸਮਾਂ ਆਉਣ ਵਾਲਾ। ਅਗਲਾ ਬਚਨ ਜੋ ਮਹਾਂਪੁਰਖਾਂ ਨੇ ਕੀਤਾ ਸੀ ਉਸ ਨੂੰ ਵੀ ਬੜੇ ਧਿਆਨ ਦੇ ਨਾਲ ਆਪ ਜੀ ਨੇ ਸੁਣਨਾ। ਇਹ ਧਰਤੀ ਖਤਮ ਹੋਣ ਦੀਆਂ ਇੱਕ ਤਰ੍ਹਾਂ ਨਿਸ਼ਾਨੀਆਂ ਨੇ ਕਿ ਇਹ ਅਨਕ ਬਾਰ ਪਸਰਿਓ ਪਾਸਾਰ, ਕਿੰਨੀ ਵਾਰੀ ਇਹ ਧਰਤੀ ਬਣੀ ਆ ਆਪਾਂ ਨਹੀਂ ਜਾਣਦੇ, ਆਪਾਂ ਨੂੰ ਤਾਂ ਲੱਗਦਾ ਇਹ ਇੱਕ ਵਾਰ ਹੀ ਬਣ ਗਈ ਆ, ਨਹੀਂ, ਇਹ ਬਣਾਉਣ ਵਾਲਾ ਜਾਣਦਾ ਜਾਂ ਗੁਰਬਾਣੀ ਇਹ ਗੱਲ ਨੂੰ ਖੋਲ੍ਹਦੀ ਆ। ਮਹਾਂਪੁਰਖ ਕਹਿੰਦੇ ਭਾਈ ਗੁਰਬਾਣੀ ਦੀ ਪੋਥੀ ਸਾਹਿਬ, ਗੁਟਕਾ ਸਾਹਿਬ, ਇਹ ਕਿਤੇ ਵੀ ਕਿਸੇ ਨੂੰ ਪਾਠ ਕਰਨ ਨੂੰ ਨਹੀਂ ਮਿਲੇਗਾ, ਐਸਾ ਸਮਾਂ ਆ ਜਾਏਗਾ। ਦੇਖੋ ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ, ਉੱਥੇ ਜਦੋਂ ਪਾਠ ਕਰਨ ਦੀ ਇੱਛਾ ਹੁੰਦੀ ਹੈ ਗੁਟਕਾ ਸਾਹਿਬ ਹੁੰਦੇ ਆ, ਪੋਥੀ ਸਾਹਿਬ ਸੰਗਤ ਦੇ ਘਰਾਂ ਵਿੱਚ ਹਨ। ਪਰ ਇਹੋ ਜਿਹਾ ਸਮਾਂ ਆ ਜਾਏਗਾ, ਇੰਨੇ ਪਾਪ ਵੱਧ ਜਾਣਗੇ, ਗੁਟਕਾ ਸਾਹਿਬ ਵੀ ਪਾਠ ਕਰਨ ਨੂੰ ਨਹੀਂ ਮਿਲੇਗਾ। ਇਹਨੂੰ ਇਸ ਤਰ੍ਹਾਂ ਵੀ ਸਮਝ ਲਈਏ ਆਪਾਂ, ਜਦੋਂ ਕਿ ਸੇਵਾ ਸੰਭਾਲ ਹੀ ਨਹੀਂ ਕਰਨੀ, ਪਤਾ ਹੀ ਨਹੀਂ ਸਾਧ ਸੰਗਤ ਜੀ ਮਰਿਆਦਾ ਦਾ ਮਰਿਆਦਾ ਕੀ ਆ, ਫਿਰ ਇਹਨਾਂ ਦਾ ਸਤਿਕਾਰ ਹੀ ਨਹੀਂ ਰਹੇਗਾ। ਪੋਥੀ ਸਾਹਿਬ ਗੁਟਕਾ ਸਾਹਿਬ ਦਾ ਕੋਈ ਸਤਿਕਾਰ ਨਹੀਂ ਰਹੇਗਾ। ਇਹ ਪੋਥੀ ਪਰਮੇਸ਼ਰ ਕਾ ਥਾਨ, ਜੋ ਗੁਰਬਾਣੀ ਵਿੱਚ ਵੀ ਬਚਨ ਆਉਂਦੇ ਕਿ ਇਹ ਤਾਂ ਪਰਮੇਸ਼ਰ ਦਾ ਥਾਨ ਆ ਭਾਈ। ਇਹ ਜਿਹੜੀ ਪਵਿੱਤਰ ਪੁਸਤਕ ਆ, ਗੁਰਬਾਣੀ ਹੀ ਪਰਮਾਤਮਾ ਦੇ ਮਿਲਾਪ ਦੀ ਥਾਂ ਹੈ, ਇਹਦੇ ਵਿੱਚ ਰੱਬ ਵਸਦਾ। ਕਿੰਨਾ ਅੱਜ ਅਸੀਂ ਸਾਰੇ ਸਤਿਕਾਰ ਕਰਦੇ ਹਾਂ। ਜਿਸ ਘਰ ਵਿੱਚ ਪੋਥੀ ਸਾਹਿਬ ਦਾ ਇਤਨਾ ਸਤਿਕਾਰ ਆ, ਗੁਟਕਾ ਸਾਹਿਬ ਦਾ ਸਿੱਖ ਇੰਨਾ ਸਤਿਕਾਰ ਕਰਦੇ ਆ, ਆਉਣ ਵਾਲੇ ਸਮੇਂ ਵਿੱਚ ਗੁਟਕਾ ਸਾਹਿਬ ਨਹੀਂ ਮਿਲੇਗਾ। ਮਹਾਂਪੁਰਖਾਂ ਨੇ ਆਪ ਉੱਨੀ ਸੌ ਪਝੱਤਰ ਵਿੱਚ ਇਹ ਬਚਨ ਕੀਤੇ ਸੀ। ਫਿਰ ਸੰਗਤਾਂ ਨੂੰ ਆਖਿਆ ਭਾਈ ਇਉਂ ਕਰੋ, ਆਉਣ ਵਾਲੇ ਸਮੇਂ ਨੂੰ ਤੁਸੀਂ ਵੇਖੋ, ਹਾਲਾਤਾਂ ਨੂੰ ਸਮਝਦੇ ਹੋਏ ਜਿਹੜੇ ਨਾਮ ਜਪਣਗੇ ਉਹੀ ਬਚਣਗੇ। ਜਿਵੇਂ ਜਦੋਂ ਚੱਕੀ ਵਿੱਚ ਦਾਣੇ ਪੀਸੇ ਜਾਂਦੇ ਆ, ਚੱਕੀ ਦੇ ਪੁੜਾਂ ਤੋਂ ਜਿਹੜੇ ਪਾਸੇ ਰਹਿ ਜਾਂਦੇ ਆ ਬਚ ਜਾਂਦੇ ਆ, ਬਾਕੀ ਸਾਰੇ ਪੀਸੇ ਜਾਂਦੇ ਆ। ਇੱਦਾਂ ਹੀ ਉਹਨਾਂ ਲੋਕਾਂ ਦਾ ਹਾਲ ਹੋਵੇਗਾ ਜਿਹੜੇ ਨਾਮ ਨਹੀਂ ਜਪਣਗੇ। ਫੇਰ ਮਹਾਂਪੁਰਖ ਕਹਿਣ ਲੱਗੇ ਭਾਈ ਨਾਮ ਦੇ ਤੁਲ ਕੋਈ ਚੀਜ਼ ਨਹੀਂ ਹੋ ਸਕਦੀ, ਜਿਹੜੇ ਨਾਮ ਜਪਦੇ ਆ ਉਹਨਾਂ ਦੇ ਹੀ ਵਿਕਾਰਾਂ ਤੋਂ ਬਚਾਅ ਹੋ ਸਕਦਾ, ਬਾਕੀ ਸਾਰੇ ਗਰਕ ਜਾਣਗੇ, ਡੁੱਬ ਜਾਣਗੇ। ਕਥਾ ਬੜੀ ਸੁੰਦਰ ਸੁਣਾਈ ਸੀ ਉਹਨਾਂ ਨੇ ਮਹਾਂਪੁਰਖਾਂ ਨੇ ਆਪ। ਕਹਿੰਦੇ ਕੋਈ ਮਹਾਤਮਾ ਸੀ, ਜੰਗਲ 'ਚ ਰਹਿੰਦੇ ਹੁੰਦੇ ਸੀ। ਸਾਰਾ ਕੁਝ ਸਾਧ ਸੰਗਤ ਜੀ ਬੜੇ ਧਿਆਨ ਦੇ ਨਾਲ ਸੁਣਨਾ। ਕਹਿੰਦੇ ਇੱਕ ਦਿਨ ਉਹ ਨਗਰ ਵਿੱਚ ਆਏ, ਉਧਰੋਂ ਮੀਂਹ ਪੈਣ ਲੱਗ ਗਿਆ, ਸਰਦੀ ਦੀ ਰੁੱਤ ਸੀ, ਮਹਾਤਮਾ ਜੀ ਦੇ ਕੱਪੜੇ ਬਸਤਰ ਸਾਰੇ ਭਿੱਜ ਗਏ।
ਮਹਾਤਮਾ ਜੀ ਉਸੇ ਸੱਥ ਵਿੱਚ ਬੈਠੇ ਹੋਏ ਲੋਕਾਂ ਨੂੰ ਕਹਿਣ ਲੱਗੇ ਕਿ ਸਾਡੇ ਸਾਰੇ ਬਸਤਰ ਜਿਹੜੇ ਆ ਭਿੱਜ ਗਏ ਆ, ਸਾਨੂੰ ਆਰਾਮ ਕਰਨ ਲਈ ਕਿਸੇ ਭਗਤ ਦਾ ਘਰ ਹੀ ਦੱਸ ਦਿਓ। ਲੋਕਾਂ ਨੇ ਮਹਾਤਮਾ ਜੀ ਨਾਲ ਮਸ਼ਕਰੀ ਕੀਤੀ, ਮਹਾਤਮਾ ਜੀ ਦਾ ਮਖੌਲ ਉਡਾਇਆ, ਮਸ਼ਕਰੀ ਕੀਤੀ ਇਹੋ ਜਿਹੀ। ਮਹਾਤਮਾ ਜੀ ਨੂੰ ਕਹਿੰਦੇ ਉਹ ਸਾਹਮਣੇ ਘਰੇ ਚਲੇ ਜਾਓ। ਉਹ ਵੇਸ਼ਵਾ ਦੇ ਕੋਠੇ, ਵੇਸ਼ਵਾ ਦੇ ਘਰ 'ਚ ਭੇਜਤਾ। ਜਦੋਂ ਮਹਾਤਮਾ ਜੀ ਉੱਥੇ ਪਹੁੰਚੇ, ਉੱਥੋਂ ਦਾ ਠਾਠ ਬਾਠ ਵੇਖ ਕੇ ਪੈਰ ਪਿਛਾਂਹ ਨੂੰ ਪੁੱਟਣ ਲੱਗੇ। ਉਧਰੋਂ ਵੇਸ਼ਵਾ ਦੀ ਨਿਗਾਹ ਮਹਾਂਪੁਰਖਾਂ 'ਤੇ ਪੈ ਗਈ। ਹੁਣ ਹੁਣ ਜਦੋਂ ਵੇਸ਼ਵਾ ਨੇ ਮਹਾਂਪੁਰਖਾਂ ਦਾ ਚਿਹਰਾ ਤੱਕਿਆ, ਚਿਹਰੇ 'ਤੇ ਬੜਾ ਨੂਰ ਹੀ ਨੂਰ ਸੀ। ਕਹਿਣ ਲੱਗੀ, ਮੈਂ ਤਾਂ ਬਹੁਤ ਪਾਪਣ ਆ, ਸਾਰੀ ਜ਼ਿੰਦਗੀ ਮੰਦ ਕਰਮੀ ਕਰਦੀ ਰਹੀ ਹਾਂ, ਮੇਰੇ ਕੋਲ ਤਾਂ ਪਾਪੀ ਆਉਂਦੇ ਆ, ਮੰਦ ਦ੍ਰਿਸ਼ਟੀ ਵਾਲੇ ਵਿਸ਼ਈ ਪੁਰਖ ਹੀ ਆਉਂਦੇ ਆ। ਮਹਾਂਪੁਰਖੋ, ਤੁਸੀਂ ਅਚਨਚੇਤ ਮੇਰੇ ਘਰ ਆ ਗਏ ਹੋ, ਕਿਰਪਾ ਕਰੋ ਹੁਣ ਮੇਰਾ ਉਧਾਰ ਕਰ ਦਿਓ। ਮਹਾਂਪੁਰਖਾਂ ਨੇ ਬੇਨਤੀ ਸੁਣੀ, ਤਰਸ ਆਇਆ। ਫਿਰ ਉਹਦਾ ਉਧਾਰ ਕਰਨ ਲਈ ਕਿਹਾ ਕਿ ਤੂੰ ਅੱਗੇ ਵਾਸਤੇ ਵੇਸ਼ਵਾ ਦਾ ਪੇਸ਼ਾ ਛੱਡ ਦੇ ਤੇ RAM ਨਾਮ ਜਪਿਆ ਕਰ, ਉਹ ਵਾਹਿਗੁਰੂ ਦਾ ਨਾਮ ਜਪਿਆ ਕਰ। ਕਹਿਣ ਲੱਗੀ, ਮਹਾਰਾਜ ਜੀ, ਸੰਤੋ, ਮਹਾਂਪੁਰਖੋ, ਮੈਂ ਕਦੇ RAM ਨਾਮ ਜਪਿਆ ਹੀ ਨਹੀਂ। ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਦੁਨੀਆ ਦਾ ਇੱਕ ਕੰਮ ਬੜਾ ਔਖਾ ਤੇ ਉਹ ਇਹ ਆ ਰੱਬ ਦਾ ਨਾਂ ਲੈਣਾ, ਸਭ ਤੋਂ ਔਖਾ ਕੰਮ ਆ। ਆਖਣ ਔਖਾ ਸਾਚਾ ਨਾ। ਉਹਨੇ ਵੀ ਆਖਿਆ ਕਿ ਮੈਨੂੰ ਨਹੀਂ ਪਤਾ RAM ਨਾਮ ਕਿਵੇਂ ਜਪੀਦਾ। ਮਹਾਂਪੁਰਖਾਂ ਨੇ ਕਿਹਾ, ਜੇ ਨਹੀਂ ਪਤਾ ਸਾਡੇ ਪਾਸੋਂ ਆ ਤੋਤਾ ਲੈ ਲਾ, ਤੋਤਾ ਲੈ ਕੇ ਰੱਖ ਲਾ, ਇਹ ਤੋਤੇ ਨੂੰ ਅਸੀਂ RAM ਨਾਮ ਜਪਾਉਣ ਦਾ ਸੁਭਾਅ ਬਣਾਇਆ ਹੋਇਆ। ਇਹ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪ RAM RAM ਜਪਿਆ ਕਰੀਂ ਤੇ ਤੋਤੇ ਕੋਲੋਂ RAM RAM ਸੁਣ ਲਿਆ ਕਰੀਂ। ਉਹ ਤੋਤੇ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ ਸੀ। ਜਿਵੇਂ ਕਈ ਬੋਲਣ ਵਾਲੇ ਤੋਤੇ ਹੁੰਦੇ ਆ, ਉਹ ਉੱਦਾਂ ਹੀ ਕਹਿੰਦਾ ਰਹਿੰਦਾ ਸੀ RAM RAM। ਮਹਾਂਪੁਰਖ ਕਹਿੰਦੇ ਪਰਮਾਤਮਾ ਭਾਈ ਭਲਾ ਕਰੇਗਾ। ਇਉਂ ਆਖ ਕੇ ਮਹਾਂਪੁਰਖ ਤਾਂ ਚਲੇ ਗਏ। ਮਹਾਂਪੁਰਖਾਂ ਦੀ ਕਿਰਪਾ ਵਾਲੇ ਬਚਨ ਸੁਣ ਕੇ ਤੋਤੇ ਨੂੰ ਆਪਦੇ ਕੋਲ ਰੱਖਿਆ ਉਹ ਵੇਸ਼ਵਾ ਨੇ, ਤੇ ਮਹਾਂਪੁਰਖਾਂ ਨੇ ਜੋ ਵਿਧੀ ਦੱਸੀ ਸੀ, ਅੰਮ੍ਰਿਤ ਵੇਲਾ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪੇ ਵੇਸ਼ਵਾ, ਤੋਤੇ ਕੋਲੋਂ ਵੀ ਜਪਾਇਆ ਕਰੇ, ਸੁਣਿਆ ਕਰੇ। ਪ੍ਰੇਮ ਪੈ ਗਿਆ। ਉਹਨੇ ਰਾਤ ਨੂੰ ਸੌਣਾ ਵੀ ਛੱਡ ਦਿੱਤਾ। ਇੱਕ ਰਸ ਪਰਮਾਤਮਾ ਦਾ ਨਾਮ ਜਿਹੜਾ ਹੈ ਉਹਦਾ ਚਿੰਤਨ ਕਰਨ ਲੱਗ ਗਈ। ਇੱਕ ਦਿਨ ਕੀ ਹੋਇਆ ਉੱਥੇ, ਜਿਹੜੀ ਮਹਾਂਪੁਰਖ ਕਹਿੰਦੇ ਘਟਨਾ ਇਹੋ ਜਿਹੀ ਵਾਪਰ ਗਈ, ਹਨੇਰੀ ਰਾਤ ਨੂੰ ਇੱਕ ਜ਼ਹਿਰੀਲੇ ਸੱਪ ਨੇ ਤੋਤੇ ਨੂੰ ਪਿੰਜਰੇ ਵਿੱਚ ਡੰਗ ਮਾਰ ਕੇ ਮਾਰਤਾ। ਆਪ ਉਹ ਪਿੰਜਰੇ ਵਿੱਚ ਬਹਿ ਗਿਆ। ਹਨੇਰਾ ਸੀ। ਨਿਤਨੇਮ ਅਨੁਸਾਰ ਉਹ ਗਨਕਾ ਵੇਸ਼ਵਾ ਤੋਤੇ ਨੂੰ ਰਾਮ ਰਾਮ ਕਹਾਉਣ ਲੱਗੀ, ਪਰ ਤੋਤੇ ਦੀ ਆਵਾਜ਼ ਨਹੀਂ ਆਈ। ਉਹਨੇ ਸੋਚਿਆ ਕਿ ਉਹ ਸੁੱਤਾ ਪਿਆ। ਤੋਤੇ ਨੂੰ ਜਗਾਉਣ ਲਈ ਪਿੰਜਰੇ ਦੇ ਬੂਹੇ ਰਾਹੀਂ ਜਦੋਂ ਪਿੰਜਰੇ 'ਚ ਹੱਥ ਪਾਇਆ ਤਾਂ ਸੱਪ ਨੇ ਗਨਕਾ ਨੂੰ ਡੱਸ ਲਿਆ। ਰਾਮ ਨਾਮ ਕਹਿੰਦੀ ਦੇ ਪ੍ਰਾਣ ਨਿਕਲ ਗਏ।
ਜਦੋਂ ਰਾਮ ਦਾ ਨਾਮ ਲੈਣ ਨਾਲ ਪ੍ਰਾਣ ਨਿਕਲੇ, ਮਹਾਂਪੁਰਖ ਕਹਿੰਦੇ ਭਾਈ ਨਰਕਾਂ ਨੂੰ ਨਹੀਂ ਗਈ ਉਹ, ਬੈਕੁੰਠ ਧਾਮ ਨੂੰ ਗਈ ਆ। ਗਨਕਾ ਪਾਪਣ ਹੋਏ ਕੈ ਪਾਪਾਂ ਦਾ ਅਗਲ ਹਾਰ ਪਰੋਤਾ, ਮਹਾਂਪੁਰਖ ਅਚਾਨਚੱਕ ਗਨਕਾ ਵਾੜੇ ਆਏ ਖਲੋਤਾ। ਤਾਂ ਆਉਣ ਵਾਲੇ ਸਮੇਂ ਵਿੱਚ ਧਰਤੀ ਜਿਹੜੀ ਆ ਉਹ 'ਤੇ ਇੰਨੇ ਪਾਪ ਵੱਧ ਜਾਣਗੇ, ਧਰਤੀ ਗਰਕ ਜਾਵੇਗੀ। ਬਚਣਗੇ ਉਹ ਜਿਹੜੇ ਨਾਮ ਜਪਣਗੇ, ਚਾਹੇ ਉਹ ਜਿੰਨੇ ਮਰਜ਼ੀ ਪਾਪ ਕੀਤੇ ਹੋਣ ਕਿਸੇ ਨੇ, ਪਰ ਜੋ ਨਾਮ ਜਪ ਲਵੇਗਾ ਅੰਤ ਸਮੇਂ, ਮਹਾਂਪੁਰਖ ਕਹਿੰਦੇ ਭਾਈ ਉਹਦਾ ਵੀ ਉਧਾਰ ਹੋ ਜਾਵੇਗਾ। ਹੁਣ ਦੇਖੋ, ਮਹਾਂਪੁਰਖ ਆਏ ਅਚਨਚੇਤ ਗਨਕਾ ਦੇ ਕੋਠੇ, ਕਿਸੇ ਨੇ ਮਸ਼ਕਰੀ ਕਰਤੀ ਤੇ ਸੰਤਨ ਸੇਤੀ ਮਸ਼ਕਰੀ ਡੂਬਣ ਕੇ ਕਾਮ। ਤਾਂ ਇਹ ਕਈ ਵਾਰੀ ਸਾਧੂ ਸੰਤਾਂ ਨਾਲ ਕੀਤਾ ਮਖੌਲ ਬਹੁਤ ਮਹਿੰਗਾ ਪੈ ਜਾਂਦਾ ਤੇ ਉਹਨੂੰ ਫਿਰ ਲਿਵ ਲੱਗ ਗਈ ਤੇ ਉਹ ਫਿਰ ਅੰਤ ਕਾਲ ਜਮ ਜਾਲ ਤੋੜ ਨਰਕੈ ਵਿੱਚ ਨਾ ਖਾਦਸ ਗੋਤਾ, ਗਈ ਬੈਕੁੰਠ ਬਿਬਾਨ ਚੜ ਨਾਉ ਨਰਾਇਣ ਛੋਤ ਅਛੋਤਾ, ਥਾਉ ਨ ਥਾਵੈ ਮਾਨ ਮਨੋਤਾ। ਭਾਈ ਗੁਰਦਾਸ ਜੀ ਨੇ ਇਹ ਆਪਣੀ ਵਾਰ ਵਿੱਚ ਦਰਜ ਕੀਤਾ ਜੀ। ਤਾਂ ਇਹ ਗਨਕਾ ਦਾ ਉਧਾਰ ਹੋ ਗਿਆ। ਫਿਰ ਮਹਾਂਪੁਰਖ ਕਹਿੰਦੇ ਭਾਈ ਤੁਸੀਂ ਵੱਧ ਤੋਂ ਵੱਧ ਚੌਪਈ ਸਾਹਿਬ ਦਾ ਜਾਪ ਕਰਿਆ ਕਰੋ। ਇਹ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ। ਧਰਤੀ ਖੂਨ ਨਾਲ ਰੰਗੀ ਹੋਈ ਸਾਨੂੰ ਨਜ਼ਰ ਆਉਂਦੀ ਆ, ਰਿਸ਼ਤਿਆਂ ਵਿੱਚ ਜਿਹੜੀ ਗਿਰਾਵਟ ਆ ਜਾਵੇਗੀ। ਮਹਾਂਪੁਰਖਾਂ ਨੇ ਇਹ ਵੀ ਦੱਸਿਆ ਪਤੀ ਪਤਨੀ ਦਾ ਰਿਸ਼ਤਾ ਉੱਦਾਂ ਦਾ ਨਹੀਂ ਰਹੇਗਾ, ਮਾਂ ਪੁੱਤ ਦਾ ਰਿਸ਼ਤਾ ਪਾਕ ਪਵਿੱਤਰ ਨਹੀਂ ਰਹੇਗਾ। ਗਾਵਾਂ ਜਿਹੜੀਆਂ ਹਨ ਉਹ ਕੂੜਿਆਂ ਦੇ ਢੇਰ 'ਤੇ ਫਿਰਨਗੀਆਂ, ਜਿਨ੍ਹਾਂ ਨੇ ਗਊ ਮਾਤਾ ਲੋਕ ਕਹਿ ਕੇ ਪੂਜਦੇ ਸੀ। ਲੋਕ ਜਿਹੜੇ ਆ ਕੁੱਤਿਆਂ ਦਾ ਸਤਿਕਾਰ ਕਰਨਗੇ, ਬੰਦੇ ਦਾ ਕੋਈ ਸਤਿਕਾਰ ਨਹੀਂ ਰਹੇਗਾ। ਇਹੋ ਜਿਹਾ ਸਮਾਂ ਵੀ ਆਵੇਗਾ। ਤਾਂ ਇਹ ਭਵਿੱਖ ਬਚਨ ਹੀ ਹੋਏ ਮਹਾਂਪੁਰਖਾਂ ਦੇ, ਜਿੰਨੇ ਵੀ ਉਹਨਾਂ ਕੀਤੇ ਆ ਉਹਦੇ ਵਿੱਚੋਂ ਕੁਝ ਸੱਚੇ ਹੋ ਰਹੇ ਆ, ਕੁਝ ਹੋਣੇ ਬਾਕੀ ਆ। ਤਾਂ ਇਹ ਜਦੋਂ ਆਪਾਂ ਕਥਾ ਵਿਚਾਰ ਸੁਣਦੇ ਹਾਂ ਤਾਂ ਸਾਧ ਸੰਗਤ ਜੀ ਪ੍ਰੇਰਨਾ ਸਾਨੂੰ ਇਹ ਮਿਲਦੀ ਆ, ਨਾਮ ਜਪਣਾ ਚਾਹੀਦਾ, ਜਿਹੜਾ ਕਿ ਅਸੀਂ ਨਹੀਂ ਜਪਦੇ। ਪ੍ਰੇਰਨਾ ਸਾਨੂੰ ਤਾਂ ਇਹ ਲੈਣੀ ਚਾਹੀਦੀ। ਕਈ ਵਾਰੀ ਅਸੀਂ ਤਰਕ ਕਰਨ ਲੱਗ ਜਾਂਦੇ ਹਾਂ, ਇਵੇਂ ਕਿਵੇਂ ਧਰਤੀ ਖੂਨ ਨਾਲ ਰੰਗੀ ਜਾਵੇਗੀ। ਸਾਧ ਸੰਗਤ ਜੀ ਕਿੱਡੇ ਵੱਡੇ ਵੱਡੇ ਘੱਲੂਘਾਰੇ ਹੋਏ ਆ, ਸਿੱਖ ਜਗਤ ਵਿੱਚ ਹੀ ਹੋਏ ਆ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ, ਕਿਤਨੀ ਤਬਾਹੀ ਹੋਈ ਆ, ਕਿੰਨੇ ਵਿਸ਼ਵ ਯੁੱਧ ਹੋ ਚੁੱਕੇ ਆ। ਕਿਸੇ ਨੇ ਸੋਚਿਆ ਸੀ ਕਦੇ ਇਸ ਤਰ੍ਹਾਂ ਕਰੋਨਾ ਵੀ ਹੋ ਸਕਦਾ, ਇਉਂ ਸਾਰੀਆਂ ਚੀਜ਼ਾਂ ਬੰਦ ਹੋ ਜਾਣਗੀਆਂ, ਛੇ ਛੇ ਮਹੀਨੇ ਕੋਈ ਰੋਡ 'ਤੇ ਬਾਹਰ ਨਹੀਂ ਜਾ ਸਕੇਗਾ। ਜੋ ਅਸੀਂ ਨਹੀਂ ਸੋਚਿਆ ਉਹੀ ਹੋਣਾ ਤੇ ਉਹ ਹੋ ਜਾਂਦਾ, ਤੇ ਇਹੀ ਜ਼ਿੰਦਗੀ ਆ। ਮਹਾਂਪੁਰਖਾਂ ਨੂੰ ਬਹੁਤ ਗਿਆਨ ਹੁੰਦਾ, ਆਉਣ ਵਾਲੇ ਸਮੇਂ ਬਾਰੇ ਦੱਸਦੇ ਰਹੇ ਆ। ਤਾਂ ਇਹਨਾਂ ਤਰਕ ਨੂੰ ਛੱਡ ਕੇ ਮਹਾਂਪੁਰਖ ਕਹਿੰਦੇ ਭਾਈ ਨਾਮ ਜਪਿਆ ਕਰੋ। ਫਿਰ ਉੱਥੇ ਪ੍ਰੇਮੀਆਂ ਨੂੰ ਆਖਿਆ, ਗੁਟਕਾ ਸਾਹਿਬ ਭਾਈ ਲੈ ਕੇ ਪ੍ਰੇਮ ਨਾਲ ਆਏ ਤਾਂ ਹੂੰ, ਗੁਰੂ ਕੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਵੀ ਛਕ ਕੇ ਜਾਣਾ, ਪੰਜ ਪੰਜ ਪਾਠ ਚੌਪਈ ਸਾਹਿਬ ਦੇ ਕਰੋ। ਉਸ ਵਕਤ ਫਿਰ ਉਹਨਾਂ ਨੇ ਹਾਜ਼ਰੀ ਲਵਾਈ, ਪੰਜ ਪੰਜ ਪਾਠ ਸ੍ਰੀ ਚੌਪਈ ਸਾਹਿਬ ਦੇ ਕੀਤੇ ਹਨ ਜੀ ਗੁਰਮੁਖ ਪਿਆਰਿਓ। ਤੇ ਮਹਾਂਪੁਰਖ ਕਹਿਣ ਲੱਗੇ ਭਾਈ ਹੁਣ ਪ੍ਰਸ਼ਾਦਾ ਛਕੋ ਸਾਰੇ।
ਸਾਰਿਆਂ ਨੇ ਪ੍ਰਸ਼ਾਦਾ ਛਕਿਆ ਜਿਹੜੇ ਆਏ ਪ੍ਰੇਮੀ ਸੀ, ਤੇ ਫਿਰ ਉਹ ਇਹੀ ਵਿਚਾਰ ਕਰਦੇ ਰਹੇ ਕਿ ਮਹਾਂਪੁਰਖਾਂ ਨੇ ਦੇਖੋ ਆਪਾਂ ਨੂੰ ਕਿਸ ਤਰ੍ਹਾਂ ਨਾਮ ਨਾਲ ਜੋੜਿਆ। ਤਾਂ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ ਅਕਸਰ ਹੀ ਸੰਗਤਾਂ ਨੂੰ ਇਸ ਤਰ੍ਹਾਂ ਦੀ ਪ੍ਰੇਰਨਾ ਦਿੰਦੇ ਸੀ ਕਿ ਉਹ ਨਾਮ ਜਪਣ ਕਿਵੇਂ ਨਾ ਕਿਵੇਂ, ਕਿਉਂਕਿ ਨਾਮ ਤੋਂ ਬਿਨਾਂ ਕਿਹਨੇ ਗਤ ਪਾਈ ਆ ਜੀ। ਨਾਮ ਕਰਕੇ ਹੀ ਭਗਤ ਧੰਨਾ ਜੀ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਧੰਨੈ ਸੇਵਿਆ ਬਾਲ ਬੁੱਧ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਤਰਲੋਚਨ ਗੁਰਮਿਲ ਭਈ ਸਿੱਧ, ਬੇਣੀ ਕੋ ਗੁਰ ਕੀਓ ਪ੍ਰਗਾਸ। ਦੇਖੋ ਗੁਰੂ ਮਹਾਰਾਜ ਨੇ ਭਗਤ ਬੇਣੀ ਨੂੰ ਆਤਮਿਕ ਚਾਨਣ ਬਖਸ਼ਿਆ। ਰੇ ਮਨ ਤੂੰ ਵੀ ਹੋਏ ਦਾਸ, ਤੂੰ ਵੀ ਮਨਾ ਰੱਬ ਦਾ ਨਾਮ ਜਪਿਆ ਕਰ। ਭਗਤ ਜੈਦੇਵ ਜੀ, ਜੀ ਉਹਨਾਂ ਦਾ ਨਾਮ ਅੱਜ ਅਸੀਂ ਸਰਵਣ ਕਰਦੇ ਹਾਂ, ਰਹਿੰਦੀ ਦੁਨੀਆ ਤੱਕ ਰਹੇਗਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਆ, ਉਹ ਉਹਨਾਂ ਦੀ ਭਗਤੀ ਕਰਕੇ ਹੀ ਆ। ਇਹ ਭਗਤੀ ਦੀ ਸ਼ਕਤੀ ਆ ਸਾਧ ਸੰਗਤ ਜੀ। ਕਬੀਰ ਧਿਆਇਓ ਏਕ ਰੰਗ, ਤੇ ਭਗਤ ਕਬੀਰ ਜੀ ਜਿਨ੍ਹਾਂ ਨੇ ਇੱਕ ਰਸ ਪਿਆਰ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਜਪਿਆ, ਅਸੀਂ ਵੀ ਜਪ ਲਈਏ। ਨਾਮਦੇਵ ਹਰ ਜੀਉ ਬਸੇ ਸੰਗ। ਤੇ ਪ੍ਰਭੂ ਜੀ ਨਾਮਦੇਵ ਜੀ ਦੇ ਵੀ ਨਾਲ ਹੀ ਵਸਦੇ ਸੀ। ਭਗਤ ਨਾਮਦੇਵ ਜੀ ਬਹੁਤ ਬੀਠਲ ਬੀਠਲ ਜਪਦੇ ਸੀ, ਬਹੁਤ ਭਗਤੀ ਕੀਤੀ ਉਹਨਾਂ ਨੇ ਤੇ ਮੰਦਰ ਹੀ ਫੇਰਤਾ ਸੀ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਸਾਧ ਸੰਗਤ ਜੀ, ਰਵਿਦਾਸ ਧਿਆਏ ਪ੍ਰਭ ਅਨੂਪ। ਭਗਤ ਰਵਿਦਾਸ ਜੀ ਨੇ ਵੀ ਸੋਹਣੇ ਰੱਬ ਦਾ ਸਿਮਰਨ ਕੀਤਾ। ਇਸ ਕਰਕੇ ਸਾਨੂੰ ਵੀ ਮਾਲਕ ਦਾ ਨਾਂ ਜਪਣਾ ਚਾਹੀਦਾ। ਤਾਂ ਇਹ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਜਿਹੜੇ ਨਾਮ ਜਪਣਗੇ, ਸਿਮਰਨ ਕਰਨਗੇ, ਉਹਨਾਂ ਨੂੰ ਹੀ ਆਨੰਦ ਆਵੇਗਾ, ਰਸ ਆਵੇਗਾ। ਬਾਕੀਆਂ ਲਈ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ ਜੀ। ਮਹਾਂਪੁਰਖਾਂ ਨੇ ਇਸ ਤਰ੍ਹਾਂ ਉੱਨੀ ਸੌ ਪਝੱਤਰ ਵਿੱਚ ਛੇ ਸੱਤ ਪ੍ਰੇਮੀਆਂ ਨੂੰ ਜੋ ਬਚਨ ਕੀਤੇ, ਆਪ ਜੀ ਨੇ ਸਰਵਣ ਕੀਤੇ। ਸਮੁੱਚੀ ਸੰਗਤ ਦਾ ਧੰਨਵਾਦ। ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।